ਪਿੰਡ ਭਲਾਈਆਣਾ ਜਿਹੜਾ ਗਿੱਦੜਬਾਹੇ ਦੇ ਇਲਾਕੇ ਦੇ ਵਿੱਚ ਪਿੰਡ ਭਲਾਈਆਣਾ ਵਿਖੇ ਪਹੁੰਚ ਚੁੱਕਿਆ ਹੈ। ਭਲਾਈਆਣਾ ਗੁਰਦੁਆਰਾ ਜਿਹੜੇ ਰਸਤੇ ਤੇ ਗੁਰੂ ਗੋਬਿੰਦ ਸਿੰਘ ਮਾਰਗ ਤੇ ਪਹੁੰਚਦਾ ਹੋਇਆ ਨਗਰ ਕੀਰਤਨ ਦਾ ਇਲਾਕਾ ਨਿਵਾਸੀਆਂ ਦੀ ਜਿਹੜੀ ਸੰਗਤ ਹੈ ਉਸ ਵੱਲੋਂ ਜਿਹੜਾ ਆ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਸੰਗਤਾਂ ਦੇ ਵੱਲੋਂ ਪਟਾਖੇ ਚਲਾ ਕੇ ਔਰ ਬੜੇ
ਅਸੀਂ ਗਾਂਹ ਹੋਣਾ, ਗਾਂਹ ਮੈਂਬਰ ਕੋਠੇ ਚੇਤ ਸਿੰਘ ਤੋਂ ਅੱਗੇ ਹੋਣਾ ਨਾ, ਵੈਸੇ ਵੈਸੇ ਬੁਲਾ ਵੈਸੇ।
ਤੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਨਗਰ ਕੀਰਤਨ ਦੇ ਵਿੱਚ
ਸਮੇਰ ਸਿੰਘ
ਪਹੁੰਚੇ ਹੋਏ ਪਤਵੰਤੇ ਸੱਜਣਾ ਵੱਲੋਂ ਆਓ ਗੱਲ ਕਰਦੇ ਉਹਨਾਂ ਨਾਲ। ਵਾਹਿਗੁਰੂ ਖਾਲਸਾ।
ਸਮੇਰ ਸਿੰਘ ਸਮੇਰ ਸਿੰਘ
ਸਾਡੇ ਵਿੱਚ ਹਾਜ਼ਰ ਨੇ ਸਮੇਤ ਸਿੰਘ ਜੀ ਜਿਹੜੇ ਮੈਨੇਜਰ ਗੁਰਦੁਆਰਾ ਗੁਰਦੁਆਰਾ ਹਾਜੀ ਰਤਨ ਜੀ, ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਗੁਰਦੁਆਰਾ ਹਾਜੀ ਰਤਨ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨਗਰ ਕੀਰਤਨ ਆਪੇ ਗੁਰ ਚੇਲਾ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੋਂ ਦਸ ਜਨਵਰੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਰਵਾਨਾ ਹੋਇਆ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸੰਗਤਾਂ ਦੇ ਵਿੱਚ ਬੜਾ ਵੱਡਾ ਚਾਅ ਆ। ਹਰ ਵਰਗ ਦੀਆਂ, ਸਾਰੇ ਵਰਗਾਂ ਦੇ ਸਾਂਝੀਵਾਲਤਾ ਦੇ ਤੌਰ ਤੇ ਸਾਰੇ ਵਰਗਾਂ ਦੀਆਂ ਸੰਗਤਾਂ ਇੱਥੇ ਖੜੀਆਂ। ਹੁਣ ਆਪਾਂ ਇਸ ਵਕਤ ਪਿੰਡ ਭਲਾਈ ਆ, ਜੋ ਸ੍ਰੀ ਮੁਕਤਸਰ ਸਾਹਿਬ ਦਾ ਇਹ ਆਖਰੀ ਪਿੰਡ ਹੈ, ਇੱਥੇ ਪਹੁੰਚੀਆਂ ਨੇ। ਇੱਥੇ ਬਹੁਤ ਵੱਡੀ ਸੰਗਤ ਇਹ ਸੜਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਵਾਸਤੇ, ਸ਼ਸਤਰ ਜੋ ਇਤਿਹਾਸਕ ਸ਼ਸਤਰ ਆ ਰਹੇ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸਾਰੇ ਪਿੰਡਾਂ ਦੀ ਸੰਗਤ ਇੱਥੇ ਖੜੀ ਹੈ ਜੀ। ਬਹੁਤ ਵੱਡਾ ਖੁਸ਼ੀਆਂ ਦਾ ਮੌਕਾ ਹੈ ਇਹ। ਇਸ ਤੋਂ ਜਾ ਕੇ ਨਗਰ ਕੀਰਤਨ ਕੋਠੇ ਚੇਤ ਸਿੰਘ ਜੋ ਬਠਿੰਡਾ ਦੀ ਜੋ ਬਠਿੰਡਾ ਦਾ ਸ਼ੁਰੂ ਹੋ ਜਾਣਾ ਜੀ, ਉੱਥੋਂ ਕੋਠੇ ਚੇਤ ਸਿੰਘ ਤੋਂ ਲੱਖੀ ਜੰਗਲ, ਗੋਨਿਆਣਾ ਮੰਡੀ, ਭਾਈ ਕਨ੍ਹਈਆ ਚੌਂਕ ਬਠਿੰਡਾ ਸ਼ਹਿਰ ਦੇ ਵਿੱਚ ਇੰਟਰ ਕਰਨਾ। ਉਸ ਤੋਂ ਬਾਅਦ ਇਹ ਨਗਰ ਕੀਰਤਨ ਰਾਤ ਦਾ ਵਿਸ਼ਰਾਮ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਹੋਣਾ। ਬਹੁਤ ਸੰਗਤਾਂ ਦੇ ਵਿੱਚ ਚਾਅ ਆ। ਮੈਂ ਅੱਜ ਦੇ ਦਿਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜੋ ਆਪੇ ਗੁਰ ਚੇਲਾ ਨਗਰ ਕੀਰਤਨ shiromani gurdwara ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਰਵਾਨਾ ਕੀਤਾ। ਮੈਂ ਇਸ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜਿਵੇਂ ਭਲਾਈਆਣਾ ਇਸ ਗੁਰਦੁਆਰਾ ਜਿਹੜਾ ਪਿੰਡ ਦੇ ਵੱਲੋਂ ਜਿਹੜਾ ਸੰਗਤ ਦਾ ਜਿਹੜਾ ਆ ਸਵਾਗਤ ਕੀਤਾ ਜਾ ਰਿਹਾ ਹੈ ਨਗਰ ਕੀਰਤਨ ਦਾ, ਔਰ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਦਾ ਜਿਹੜਾ ਹਜ਼ੂਮ ਜਿਹੜਾ ਆ, ਸੰਗਤ ਜਿਹੜੀ ਇੱਥੇ ਪਹੁੰਚੀ ਹੈ ਨਗਰ ਕੀਰਤਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਨਤਮਸਤਕ ਹੋਣ ਦੇ ਲਈ, ਔਰ ਇੱਥੋਂ ਜਿਹੜੀ ਨਗਰ ਕੀਰਤਨ ਦੇ ਨਾਲ ਸੰਗਤ ਜਿਹੜੀ ਚੱਲ ਰਹੀ ਹੈ, ਪਿਛਲੇ ਪੜਾਅ ਤੋਂ ਨਾਲ ਚੱਲ ਰਹੀ ਹੈ, ਉਹ ਸੰਗਤ ਵਾਸਤੇ ਜਿਹੜਾ ਹੈ ਚਾਹ ਪਾਣੀ ਲੰਗਰ, ਪਕੌੜਿਆਂ ਦਾ ਜਿਹੜਾ ਲੰਗਰ ਉਹ ਇਸ ਪਿੰਡ ਵੱਲੋਂ ਜਿਹੜਾ ਆ ਉਹ ਪੇਸ਼ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਫੌਜੀ ਬੈਂਡ ਜਿਹੜਾ ਆ ਉਹ ਗੁਰੂ ਮਹਾਰਾਜ ਦੀ ਪਾਲਕੀ ਦਾ ਜਿਹੜਾ ਇੱਥੇ ਨਗਰ ਕੀਰਤਨ ਜੋ ਅੱਗੇ ਵਧ ਰਿਹਾ, ਉਹਨਾਂ ਦਾ ਜਿਹੜਾ ਸਵਾਗਤ ਕਰਨ ਦੇ ਲਈ ਹੈ ਉਹ ਆਪਣੀਆਂ ਵੱਖ-ਵੱਖ ਜਿਹੜੀਆਂ ਜਿਹੜੀਆਂ ਝਾਕੀਆਂ ਪੇਸ਼ ਕਰਕੇ ਆਪਣਾ ਜਿਹੜਾ ਉਹ ਜ਼ੋਰ ਦਿਖਾ ਕੇ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਸਤਿਕਾਰ ਜਿਹੜਾ ਉਹ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਮਾਰਗ ਦੀ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਅਗਾਂਹ ਦਮਦਮਾ ਸਾਹਿਬ ਵੱਲ ਚੱਲੇ ਸਨ ਤਾਂ ਉਹ ਇਹਨਾਂ ਰਾਹਾਂ ਤੋਂ ਹੀ ਪਿੱਛੇ ਪਿੰਡ ਭੁੱਚੋ ਤੇ ਜਿਹੜਾ ਉਸ ਪਿੰਡਾਂ ਤੋਂ ਵਿੱਚ ਹੁੰਦੇ ਹੋਏ ਤਾਂ ਇਸ ਇਹਨਾਂ ਰਾਹਾਂ ਤੋਂ ਹੀ ਅੱਗੇ ਜਾਂਦੇ ਹੋਏ ਜਿਹੜਾ ਗੁਰਦੁਆਰਾ ਹਾਜੀ ਰਤਨ ਜਿੱਥੇ ਬਣਿਆ ਹੋਇਆ ਬਠਿੰਡਾ ਵਿਖੇ, ਉੱਥੇ ਹੁੰਦੇ ਹੋਏ ਦਮਦਮਾ ਸਾਹਿਬ ਵਿਖੇ ਪਹੁੰਚੇ ਸਨ। ਤਾਂ ਦੇਖ ਸਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਚੱਲਦਿਆਂ ਹੋਇਆ ਜਿਹੜਾ ਨਗਰ ਕੀਰਤਨ ਅੱਗੇ ਵਧ ਰਿਹਾ ਹੈ। ਤਾਂ ਆਓ ਗੱਲ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹ ਫਤਿਹ ਜੀ।
ਹਾਂਜੀ ਬਾਬਾ ਜੀ, ਨਗਰ ਕੀਰਤਨ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦਿਆਂ ਹੋਇਆ ਜਿਹੜਾ shiromani gurdwara ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਪ੍ਰਬੰਧ ਕੀਤੇ ਗਏ ਉਚੇਚੇ, ਤੁਸੀਂ ਵੀ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋ?
ਜੀ ਜੀ ਹਾਂ ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਮੈਂ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਅਵਤਾਰ ਪੁਰਬ ਦੀ ਵਧਾਈ ਵੀ ਦਿੰਦਾ, ਤੇ ਜਿਸ ਨੂੰ ਇਹ ਸਮਰਪਿਤ ਸਾਰਾ ਪ੍ਰੋਗਰਾਮ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਪੜਾਅ ਦਰ ਪੜਾਅ ਅੱਜ ਸ੍ਰੀ ਮੁਕਤਸਰ ਸਾਹਿਬ ਦਾ ਜਿਹੜਾ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਭਲਾਈਆਣਾ, ਉਸ ਪੜਾਅ ਤੇ ਪਹੁੰਚਿਆ। ਪਿੱਛੇ ਸੰਗਤ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤ ਨੇ ਦਰਸ਼ਨ ਕੀਤੇ ਹੈ ਤੇ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾਇਆ, ਤੇ ਬੜੀ ਸੰਗਤ ਦੇ ਵਿੱਚ ਖੁਸ਼ੀ ਹੈ, ਚਾਅ। ਦੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੰਨਾ ਲੇਟ ਹੋਣ ਦੇ ਬਾਵਜੂਦ ਵੀ ਜਿਹੜੀ ਉਤਸ਼ਾਹ ਦੇ ਨਾਲ ਖੜੀ ਹੈ, ਇਹ ਸੰਗਤ ਦਾ ਸਤਿਗੁਰਾਂ ਨਾਲ ਪ੍ਰੇਮ ਜਿਹੜਾ ਉਹ ਆਪ ਹੀ ਪ੍ਰਗਟ ਹੋ ਰਿਹਾ ਜੀ।
ਬਿਲਕੁਲ ਦੇਖ ਸਕਦੇ ਇੱਥੇ ਦੋ ਸੜਕ ਦੇ ਦੋਨੋਂ ਪਾਸੇ ਮੇਨ ਸੜਕ ਹੈ, ਜਦ ਕਿ ਔਰ ਇਹ ਸ੍ਰੀ ਮੁਕਤਸਰ ਸਾਹਿਬ ਦਾ ਆਖਰੀ ਪਿੰਡ ਕਿਹਾ ਜਾ ਰਿਹਾ ਭਲਾਈਆਣਾ ਪਿੰਡ ਹੈ ਜਿਹੜਾ, ਇਸ ਤੋਂ ਅੱਗੇ ਬਠਿੰਡਾ ਦੀ ਹੱਦ ਸ਼ੁਰੂ ਹੋ ਜਾਂਦੀ ਹੈ।
ਕੋਠੇ ਚੇਤ ਸਿੰਘ ਤੋਂ ਲੈਣਾ।
ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਹੈ ਇਸ ਨਗਰ ਮਹਾਨ ਨਗਰ ਕੀਰਤਨ ਦੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਜਿਹੜੀ ਹੈ ਪਹੁੰਚੀ ਹੋਈ ਹੈ। ਔਰ ਆਪਾਂ ਗੱਲ ਕਰ ਰਹੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਇਸ ਰਸਤੇ ਤੋਂ ਹੁੰਦੇ ਹੋਏ ਅੱਗੇ ਗੁਰਦੁਆਰਾ ਹਾਜੀ ਰਤਨ ਜਿੱਥੇ ਅੱਜ ਕੱਲ੍ਹ ਬਣਿਆ ਹੋਇਆ ਉਸ ਸਥਾਨ ਤੇ ਪਹੁੰਚੇ ਸਨ, ਤਾਂ ਉੱਥੇ ਵੀ ਸੰਗਤਾਂ ਦੇ ਦੁੱਖੜੇ ਸੁਣਦੇ ਹੋਏ ਜਿਹੜਾ ਆ ਉੱਥੋਂ ਨਿਵਾਰ ਕਰਦੇ ਹੋਏ ਅੱਗੇ ਗਾਂਹ ਗੁਰਦੁਆਰਾ ਦਮਦਮਾ ਸਾਹਿਬ ਚਲੇ ਗਏ ਸਨ। ਤਾਂ ਜੇ ਆਪਾਂ ਗੱਲ ਕਰੀਏ ਹਾਜੀ ਰਤਨ ਸਾਹਿਬ ਦੀ ਤਾਂ ਉਸ ਜਗ੍ਹਾ ਤੇ ਸੰਗਤਾਂ ਦੇ ਵੱਲੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਦੁੱਖ ਤਕਲੀਫਾਂ ਆਪਣੀਆਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਗਈਆਂ ਸਨ, ਜਿਵੇਂ ਕਿ ਕਾਣੇ ਦਿਓ ਬਾਰੇ ਦੀ ਜੇ ਗੱਲ ਕਰੀਏ, ਚਾਹੇ ਉਹ ਝੋਟੇ ਦੀ ਉੱਥੇ ਜਿਹੜਾ ਅੰਨਾ ਝੋਟਾ ਸੀ ਜਿਹੜਾ ਪਿੰਡ ਵਾਲਿਆਂ ਨੂੰ ਤੰਗ ਕਰ ਰਿਹਾ ਸੀ, ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਬਾਰੇ ਜਿਹੜਾ ਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਪਿੰਡ ਵਾਲਿਆਂ ਨੇ ਬੇਨਤੀ ਕੀਤੀ ਸੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਨਿਵਰਤੀ ਕਰਕੇ ਪਿੰਡ ਨੂੰ ਜਿਹੜਾ ਆ ਆਬਾਦ ਕੀਤਾ ਸੀ ਇੱਥੋਂ ਦੇ। ਤਾਂ ਇਸੇ ਤਰੀਕੇ ਨਾਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਅਤੇ ਵਰ ਦਿੰਦੇ ਹੋਏ, ਨਿਹਾਲ ਕਰਦੇ ਹੋਏ ਅੱਗੇ ਵਧਦੇ ਗਏ। ਗੁਰਦੁਆਰਾ ਜਿੱਥੇ ਅੱਜ ਕੱਲ੍ਹ ਕੇਸ ਕੇਸ ਦਮਦਮਾ ਸਾਹਿਬ ਬਣਿਆ ਹੋਇਆ, ਉਸ ਜਗ੍ਹਾ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਜਾ ਕੇ ਰੁਕਦੇ ਹਨ। ਸੋ ਬਣੇ ਰਹੋ ਸਾਡੇ ਨਾਲ, ਅਸੀਂ ਅੱਗੇ ਵੀ ਤੁਹਾਡੇ ਨਾਲ ਇਸੇ ਤਰੀਕੇ ਨਾਲ ਹੀ ਅਗਲੇ ਰਾਹਾਂ ਦੇ ਉੱਤੇ ਤੁਹਾਨੂੰ ਨਗਰ ਕੀਰਤਨ ਦੇ ਬਾਰੇ ਜਿਹੜਾ ਤਾਜ਼ੀਆਂ ਤਸਵੀਰਾਂ ਤੇ ਜਾਣਕਾਰੀ ਦਿੰਦੇ ਰਹਾਂਗੇ। ਜੀ, ਦੇਖੋ, ਸੰਗਤਾਂ ਇੰਤਜ਼ਾਰ ਕਰ ਰਹੀਆਂ ਸਨ ਬਹੁਤ ਸਮੇਂ ਤੋਂ। ਨਗਰ ਕੀਰਤਨ ਜਿਹੜਾ ਹੈ ਪਾਲਕੀ ਸਾਹਿਬ ਨੇ ਜਿਹੜੇ ਉਹ ਇਸ ਜਗ੍ਹਾ ਤੇ ਪਹੁੰਚ ਚੁੱਕਿਆ ਹੈ। ਸੰਗਤਾਂ ਯਾਦਗਾਰ ਤਸਵੀਰਾਂ ਆਪਣੇ ਮੋਬਾਈਲਾਂ ਦੇ ਵਿੱਚ ਕਰ ਰਹੀਆਂ ਹਨ ਅਤੇ ਫੁੱਲ ਜਿਹੜੇ ਫੁੱਲਾਂ ਦੀ ਵਰਖਾ ਕਰਨ ਦੇ ਲਈ ਸੰਗਤਾਂ ਤਿਆਰ ਹਨ। ਬਿਲਕੁਲ ਫੌਜੀ ਬੈਂਡ ਵੱਲੋਂ ਦੇਖ ਸਕਦੇ ਝਾਕੀਆਂ ਪੇਸ਼ ਕੀਤੀਆਂ ਜਾ ਰਹੀਆਂ ਹਨ। ਸੋ ਪੰਜ ਨਿਸ਼ਾਨ ਸਿੰਘ ਜਿਹੜੇ ਆ ਉਹ ਪਾਲਕੀ ਸਾਹਿਬ ਦੇ ਅੱਗੇ ਜਾ ਰਹੇ ਹਨ। ਨਾਲ ਹੀ ਪੰਜ ਪਿਆਰੇ ਸਾਹਿਬਾਨ ਉਹਨਾਂ ਦੀ ਵੀ ਜਿਹੜੀ ਗੱਡੀ ਹੈ ਉਹ ਜਾ ਰਹੀ ਹੈ ਤੇ ਸੰਗਤ ਪੰਜ ਪਿਆਰੇ ਸਾਹਿਬਾਨਾਂ ਨੂੰ ਜਿਹੜਾ ਆ ਨਤਮਸਤਕ ਕਰ ਰਹੇ ਹਨ। ਖੂਬਸੂਰਤ ਫੁੱਲਾਂ ਨਾਲ ਸਜਾਈ ਹੋਈ ਪਾਲਕੀ ਜਿਹੜੀ ਆ ਉਹ ਬਿਲਕੁਲ ਉਸ ਜੀ ਆਇਆਂ ਨੂੰ, ਆਪੇ ਗੁਰੂ ਚੇਲਾ ਨਗਰ ਕੀਰਤਨ ਜੀ ਆਇਆਂ ਨੂੰ ਗੇਟ ਦੇ ਉੱਤੇ ਜਿਹੜਾ ਭਲਾਈਆਣਾ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈ। ਸੰਗਤ ਜਿਹੜੀ ਹੈ ਜਿਹੜੀ ਪਹੁੰਚੀ ਹੋਈ ਇੱਥੇ ਦਰਸ਼ਨ ਕਰਨ ਦੇ ਲਈ, ਉਹ ਸੰਗਤ ਜਿਹੜੀ ਫੁੱਲਾਂ ਦੀ ਵਰਖਾ ਕਰਦਿਆਂ ਹੋਇਆ ਗੁਰੂ ਮਹਾਰਾਜ ਦਾ ਜਿਹੜਾ ਆ ਸਵਾਗਤ ਕਰਦਿਆਂ ਹੋਇਆ ਮੱਥਾ ਟੇਕ ਰਹੀ ਹੈ। ਸੋ ਦੇਖ ਸਕਦੇ ਹੋ ਤੁਸੀਂ ਸੰਗਤ ਦਾ ਇਹ ਭਾਰੀ ਇਕੱਠ ਜਿਹੜਾ ਹੈ, ਗੁਰੂ ਪ੍ਰਤੀ ਇਹ ਪਿਆਰ ਹੈ ਜਿਹੜਾ ਸੰਗਤ ਦਾ ਉਹ ਦਰਸਾਇਆ ਜਾ ਰਿਹਾ। ਪਾਲਕੀ ਸਾਹਿਬ ਦੇ ਬਿਲਕੁਲ ਨਾਲ ਹੀ ਜਿਹੜੀ ਹੈ ਸ਼ਸਤਰਾਂ ਨਾਲ ਲੈਸ ਖੂਬਸੂਰਤ ਬੱਸ ਜਿਹੜੀ ਹੈ ਸਜਾਈ ਗਈ ਹੈ। ਇਤਿਹਾਸਕ ਸ਼ਸਤਰ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸਕ ਸ਼ਸਤਰ ਹਨ, ਉਹ ਵੀ ਜਿਹੜੇ ਹੈ ਇਸ ਬੱਸ ਵਿੱਚ ਜਾ ਕੇ ਸੰਗਤ ਦੇ ਦਰਸ਼ਨਾਂ ਦੇ ਲਈ ਨਾਲ ਦੀ ਨਾਲ ਨਗਰ ਕੀਰਤਨ ਦੇ ਵਿੱਚ ਚੱਲ ਰਹੇ ਹਨ ਤਾਂ ਕਿ ਸੰਗਤ ਜਿਹੜੀ ਹੈ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰ ਸਕੇ। ਔਰ ਸੰਗਤ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਨ ਦੇ ਨਾਲ ਨਾਲ ਯਾਦਗਾਰੀ ਤਸਵੀਰਾਂ ਵੀ ਖਿਚਵਾ ਰਹੀਆਂ ਹਨ ਤਾਂ ਕਿ ਉਹ ਜਿਹੜਾ ਹੈ ਇਹਨਾਂ ਯਾਦਾਂ ਨੂੰ ਆਪਣੇ ਮੋਬਾਈਲਾਂ ਦੇ ਵਿੱਚ ਜਿਹੜਾ ਕੈਪਚਰ ਕਰਕੇ ਰੱਖ ਸਕਣ। ਸੋ ਪਿੰਡ ਵਾਸੀਆਂ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲਈ ਸਿਰ ਜਿਹੜਾ ਹੈ ਸ੍ਰੀ ਰੁਮਾਲਾ ਸਾਹਿਬ ਜੀ ਜਿਹੜੇ ਆ ਉਹ ਜਿਹੜੇ ਮੱਥਾ ਟੇਕਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸੰਗਤ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀ ਹੈ।
ਨਾਮ ਸੁਣਿਆ ਨਾਮ ਨਾਨਕ ਸੱਚੇ ਰਸਾ ਸੱਚ ਕਹਿ ਮਨ ਸਮਾਵੈ, ਜੀ ਜੰਤ ਸਤਿ ਕੌਣ ਕੀ ਪਾਵ, ਐ ਸੁਣ ਕੇ ਸੇ ਭਗਤ ਸੁਹਾਵੈ, ਅੰਮ੍ਰਿਤ ਸਭ ਦੁਖ ਲਵੈ ਨ ਲਵ ਸਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ ਸਚ ਪੂਰੈ ਗੁਰ ਉਪਦੇਸਿਆ, ਨਾਨਕ ਸੁਹਾਵੈ। ਤਿਥੋਂ ਉਪਦੇ ਕਹਿ ਕਹਿ ਮਨ ਸਮਾਵੈ, ਜੀ ਜਨ ਸਭ ਕਸਮ ਕੇ ਕੌਣ ਕਿਵ ਪਾਵੈ, ਕਹਿਣ ਦੇਣ ਸੁਣਨੇ ਸੇ ਭਗਤ ਸੁਹਾਵੈ, ਅਗੰਮ ਗੋਚਰ ਸਾਹਿਬ ਦੂਸਰ ਲਵੇ ਨ ਲਾਵੇ ਸਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾ।
ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰੇ ਜਿਹੜੇ ਸੀ ਸਨ ਜਿਸ ਵਕਤ ਆਨੰਦਗੜ੍ਹ ਕਿਲ੍ਹੇ ਦੇ ਵਿੱਚ ਸਨ, ਤਾਂ ਪੰਜ ਪਿਆਰੇ ਜਦੋਂ ਇਕੱਠੇ ਹੋ ਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਇਹ ਕਿਲ੍ਹਾ ਛੱਡ ਦੇਣ, ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਪੰਜ ਪਿਆਰਿਆਂ ਦੀ ਬੇਨਤੀ ਮੰਨੀ ਅਤੇ ਉਹਨਾਂ ਨੂੰ ਹੁਕਮ ਕਰਕੇ ਮੰਨਿਆ ਉਹਨਾਂ ਨੇ। ਤਾਂ ਇਸ ਤਰੀਕੇ ਨਾਲ ਉਹਨਾਂ ਨੇ ਆਪੇ ਗੁਰੂ ਚੇਲਾ ਵਾਲਾ ਜਿਹੜਾ ਕਥਨ ਆ ਉਹ ਸਿੱਧ ਕੀਤਾ। ਗੁਰੂ ਉਹ ਆਪ ਹੀ ਗੁਰੂ ਹੈ ਤੇ ਆਪ ਹੀ ਚੇਲਾ ਹੈ। ਤਾਂ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸਨ ਕਿ ਜਿਸ ਜਗ੍ਹਾ ਤੇ ਵੀ ਜਿੱਥੇ ਵੀ ਪੰਜ ਪਿਆਰੇ ਸਾਹਿਬਾਨ ਇਕੱਤਰ ਹੋਣਗੇ ਉਸ ਉੱਥੇ ਉਹ ਗੁਰੂ ਦਾ ਰੂਪ ਹੋਣਗੇ। ਤਾਂ ਉਹਨਾਂ ਦਾ ਜਿਹੜੀ ਹੁਕਮ ਹੈ, ਪੰਜ ਪਿਆਰੇ ਸਾਹਿਬਾਨ ਦਾ ਹੁਕਮ ਹੈ, ਉਹ ਗੁਰੂ ਦਾ ਹੁਕਮ ਕਰਕੇ ਮੰਨਿਆ ਜਾਵੇਗਾ। ਤਾਂ ਇਸੇ ਤਰੀਕੇ ਨਾਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰਿਆਂ ਦਾ ਜਿਹੜਾ ਹੁਕਮ ਮੰਨ ਕੇ ਇੱਕ ਬੇਨਤੀ ਨੂੰ ਹੁਕਮ ਦੇ ਰੂਪ ਵਿੱਚ ਮੰਨ ਕੇ ਜਿਹੜਾ ਆਨੰਦਗੜ੍ਹ ਦਾ ਕਿਲ੍ਹਾ ਸੀ ਉਹ ਛੱਡਿਆ ਸੀ। ਤੇ ਪਰਿਵਾਰ ਸਮੇਤ ਜਿਹੜਾ ਸਰਸਾ ਨਦੀ ਦੇ ਉੱਤੇ ਜਦੋਂ ਉਹ ਆਏ ਤਾਂ ਸਰਸਾ ਨਦੀ ਦਾ ਜਿਹੜਾ ਪਾਣੀ ਉਫਾਰ ਜਿਹੜਾ ਸੀਗਾ ਪਾਣੀ ਉਫਾਰ ਤੇ ਸੀਗਾ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪਰਿਵਾਰ ਸੀ ਤਿੰਨ ਹਿੱਸਿਆਂ ਦੇ ਵਿੱਚ ਜਿਹੜਾ ਵੰਡਿਆ ਗਿਆ ਸੀਗਾ।
ਕਵਰ ਕਰ ਲਓ, ਵਧੀਆ ਇਕੱਠ ਹਨਾ।
ਇੱਕ ਵਾਰੀ ਸਰਬੱਤ ਦਾ ਭਲਾ ਮੰਗੋ ਸਾਰੀ ਸੰਗਤ ਕੋ, ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ,
ਤੇ ਨਗਰ ਕੀਰਤਨ ਜਿਹੜਾ ਹੁਣ ਦਰਸ਼ਨ ਕਰਦੇ ਤੁਸੀਂ ਗੁਰੂ ਦੇ ਸ਼ਾਸਤਰਾਂ ਦੇ ਵੀ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਸ਼ਾਸਤਰ ਧੰਨ ਧੰਨ
ਉਹ ਹਾਂ ਉਹ ਸਾਡੇ ਨਾਲ ਸਿੰਘ ਸਾਹਿਬ ਨੇ, ਉਹ ਜਿਹੜੇ ਕਿ ਹੁਣ ਇੱਥੋਂ ਦਾ ਜਿਹੜਾ ਇਤਿਹਾਸ ਸਾਡੇ ਨਾਲ ਸਾਂਝਾ ਕਰਨਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹਿਬ ਜੀ ਫਤਿਹ।
ਹਾਂਜੀ ਬਾਬਾ ਜੀ,
ਸ੍ਰੀ ਗੁਰੂ
ਮੈਂ
ਇੱਥੋਂ ਦੇ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਹਰਗੋਬਿੰਦ ਮਹਾਰਾਜ ਉਹਨਾਂ ਦੇ ਸ਼ਾਸਤਰ ਜੋ ਤਖਤ ਸ੍ਰੀ ਕੇਸਗੜ੍ਹ ਤੋਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਜੇ ਸ਼ਾਸਤਰ ਪਾਲਕੀ ਜੋ ਆ ਰਹੀ ਹੈ ਮਗਰਲੇ ਪਾਸੇ, ਉਹਨਾਂ ਦੇ ਦਰਸ਼ਨ ਕਰੋ।
ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਸੀ, ਇੱਥੇ ਨਾਲ ਹੀ ਜਿਹੜਾ ਗੁਰਦੁਆਰਾ ਗੁਪਤਸਰ ਸਾਹਿਬ ਹੈ, ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਤਨਖਾਹਾਂ ਵੰਡੀਆਂ ਸੀ ਤੇ ਇਹ ਉਹੀ ਸਥਾਨ ਹੈ ਜਿੱਥੇ ਭਾਈ ਦਾਨ ਸਿੰਘ ਨੇ ਤਨਖਾਹ ਨਾਲ ਲੈ ਕੇ ਮਾਲਵੇ ਦੀ ਸਿੱਖੀ ਰੱਖੀ ਸੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੱਥਾ ਟੇਕੋ, ਆਸ਼ੀਰਵਾਦ ਪ੍ਰਾਪਤ ਕਰੋ।
ਇਹ ਬਹੁਤ ਮਹਾਨ ਪਵਿੱਤਰ ਸਥਾਨ ਹੈ, ਇੱਥੇ ਗੁਪਤ ਖਜ਼ਾਨਾ ਪ੍ਰਗਟ ਕਰਕੇ ਗੁਰੂ ਸਾਹਿਬ ਨੇ ਖਜ਼ਾਨਾ ਪ੍ਰਗਟ ਕਰਕੇ ਸਿੰਘਾਂ ਨੂੰ ਤਨਖਾਹਾਂ ਵੰਡੀਆਂ ਸੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਸ਼ਾਸਤਰਾਂ ਦੇ ਦਰਸ਼ਨ। ਤੇ ਸੰਗਤ ਨੂੰ ਬੇਨਤੀ ਹੈ ਕਿ ਪਿੱਛੇ ਗੱਡੀਆਂ ਦਾ ਧਿਆਨ ਵੀ ਰੱਖਣਾ, ਗੱਡੀਆਂ ਦਾ ਧਿਆਨ ਵੀ ਰੱਖਣਾ।
ਸੋ ਇਹ ਸਾਨੂੰ ਇਹਨਾਂ ਨੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਤਾਂ ਅਸੀਂ ਦੇਖ ਸਕਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੰਨਾ ਵੀ ਮਾਰਗ ਤੋਂ ਚੱਲੇ ਆ, ਹਰ ਜਗ੍ਹਾ ਦੇ ਉੱਤੇ ਇਸ ਤਰੀਕੇ ਦੇ ਕੌਤਕ ਵਰਤਾਏ ਕਿ ਸਾਰੀ ਸੰਗਤ ਜਿਹੜੀ ਹੈ
ਤੇ ਪਿੰਡ ਭਲਾਈਆਣੇ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ।
ਦੁਬਾਰਾ ਦੁਬਾਰਾ ਬੋਲੀ ਹੁਣ ਵਿੱਚ ਨਾ ਕੰਮ ਟੇਢਾ ਕਰਤਾ।
ਤਾਂ ਹਰ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਤੇ ਵੀ ਗੁਰੂ ਸਾਹਿਬ ਆਏ, ਉਹਨਾਂ ਨੇ ਐਸੇ ਅਜਿਹੇ ਕੌਤਕ ਰਚਾਏ ਸਨ ਕਿ ਸੰਗਤਾਂ ਨਿਹਾਲ ਹੁੰਦੀਆਂ ਗਈਆਂ। ਆਓ ਬਾਬਾ ਜੀ, ਤੁਹਾਡਾ ਰਹਿੰਦਾ ਇਤਿਹਾਸ ਤੁਸੀਂ ਜਿਹੜਾ ਅੱਧਾ ਦੱਸਿਆ ਸੀ, ਬਾਕੀ ਵੀ ਸਾਡੇ ਨਾਲ ਸਾਂਝਾ ਕਰੋ।
ਹਾਂ, ਮਾਫੀ ਚਾਹੁੰਦੇ ਦੱਸੋ ਆਪਣਾ ਜਿਹੜਾ ਇਹ ਜਿਹੜੇ ਸਥਾਨ ਤੇ ਹੁਣ ਨਗਰ ਕੀਰਤਨ ਪਹੁੰਚਿਆ ਹੈ, ਇਹਦੇ ਨਾਲ ਹੀ ਗੁਰਦੁਆਰਾ ਗੁਪਤਸਰ ਸਾਹਿਬ ਹੈ। ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਜੰਗ ਫਤਿਹ ਕਰਕੇ ਸਿੰਘਾਂ ਨੂੰ ਤਨਖਾਹਾਂ ਵੰਡੀਆਂ ਸਨ। ਤੇ ਇਹ ਉਸੇ ਸਥਾਨ ਤੇ ਹੀ ਜਿਹੜਾ ਭਾਈ ਦਾਨ ਸਿੰਘ ਨੇ ਉਹ ਤਨਖਾਹ ਲੈਣ ਤੋਂ ਇਨਕਾਰ ਕੀਤਾ ਤੇ ਉਸ ਨੇ ਇਸ ਮਾਲਵੇ ਦੇ ਪਵਿੱਤਰ ਜਿਹੜਾ ਉਹ ਇਲਾਕਾ ਹੈ ਉਹਨੂੰ ਸਿੱਖੀ ਦਾ ਜਿਹੜਾ ਮਾਣ ਜੋ ਬਖਸ਼ਾਇਆ, ਉਹ ਭਾਈ ਦਾਨ ਸਿੰਘ ਦੀ ਜੋ ਦੇਣ ਸੀ, ਉਹ ਇਹੋ ਹੀ ਸਥਾਨ ਹੈ ਜਿੱਥੋਂ ਦੀ ਹੁਣ ਨਗਰ ਕੀਰਤਨ ਅੱਗੇ ਆਪਣੇ ਪੜਾਅ ਵੱਲ ਵਧ ਰਿਹਾ ਜੀ।
ਸੋ ਭਾਈ ਸਾਹਿਬ ਜੀ ਨੇ ਸਾਨੂੰ ਦੱਸਿਆ ਕਿ ਇੱਥੋਂ ਦਾ ਇਤਿਹਾਸ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਇਸ ਜਗ੍ਹਾ ਤੇ ਆਏ ਸਨ ਤਾਂ ਉਹਨਾਂ ਜਦੋਂ ਉਹਨਾਂ ਕੋਲ ਭਾਈ ਦਾਨ ਸਿੰਘ ਜੀ ਨੇ ਜਦੋਂ ਤਨਖਾਹ ਲੈਣੀ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਉਹਨਾਂ ਨੂੰ ਤਨਖਾਹ ਦੇਣ ਲੱਗੇ ਤਾਂ ਉਹਨਾਂ ਨੇ ਉਹ ਜਿਹੜਾ ਆ ਤਨਖਾਹ ਲੈਣ ਤੋਂ ਮਨਾ ਕਰ ਦਿੱਤਾ ਸੀ। ਉਸ ਦੀ ਬਜਾਏ ਉਹਨਾਂ ਨੇ ਉਹਨਾਂ ਤੋਂ ਸਿੱਖੀ ਦਾਨ ਮੰਗਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਤਨਖਾਹ ਨਹੀਂ, ਸਿੱਖੀ ਚਾਹੀਦੀ ਆ। ਤਾਂ ਇਹ ਉਹੀ ਸਥਾਨ ਹੈ, ਅਸੀਂ ਉਸੇ ਸਥਾਨ ਤੋਂ ਗੁਜ਼ਰਦੇ ਹੋਏ ਪੜਾਅ ਦਰ ਪੜਾਅ ਅੱਗੇ ਵਧ ਰਹੇ ਹਾਂ ਜਿੱਥੇ ਭਾਈ ਦਾਨ ਸਿੰਘ ਨੇ ਮਾਲਵਾ ਇਲਾਕੇ ਦੇ ਜਿਹੜੇ ਸੰਗਤਾਂ ਦੇ ਲਈ ਇੱਕ ਮਾਣ ਵਾਲਾ ਜਿਹੜਾ ਆ ਜਿਹੜਾ ਫੈਸਲਾ ਕੀਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਜਿਹੜੀ ਉਹਨਾਂ ਨੇ ਬੇਨਤੀ ਕੀਤੀ ਸੀ ਸਿੱਖੀ ਦੇ ਲਈ, ਉਹਦੇ ਨਾਲ ਪੂਰੇ ਮਾਲਵੇ ਇਲਾਕੇ ਨੂੰ ਮਾਣ ਹੈ। ਸੋ ਤੁਹਾਡੇ ਨਾਲ ਇਸੇ ਤਰੀਕੇ ਨਾਲ ਹੀ ਜੁੜੇ ਰਵਾਂਗੇ, ਅਗਲੇ ਪੜਾਅ ਤੱਕ ਬਣੇ ਰਹੋ ਸਾਡੇ ਨਾਲ।